ਮਹਾਸ਼ਿਵਰਾਤਰੀ ਦੇ ਮੌਕੇ ਤੇ ਸ਼੍ਰੀ ਨੀਲਕੰंठ ਸੇਵਾ ਸਮਰਤੀ ਸਮਰਾਲਾ ਦੇ ਵੱਲੋਂ ਸਮਰਾਲਾ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜਿਸ ਦੇ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਪਾਈਚਾਰਿਆਂ ਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਲੋਕਾਂ ਨੂੰ ਨਿਸ਼ਮੁਜਿਤ ਕੀਤੀ ਹੈ ਇਹ ਸ਼ੋਭਾ ਯਾਤਰਾ ਸ਼੍ਰੀ ਸ਼ਿਵ ਮੰਦਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋਇਆ ਤੇ ਪੂਰੇ ਸ਼ਹਿਰ ਦੇ ਵਿੱਚ ਘੁੰਮਤ ਤੋਂ ਬਾਅਦ ਇਹ ਵਾਪਸ ਮੰਦਰ ਦੇ ਵਿੱਚ ਆ ਕੇ ਸਮਾਪਤ ਹੋਈ ਹੈ ਇਹ ਵਿਸ਼ਾਲ ਸ਼ੋਭਾ ਯਾਤਰਾ ਇੰਨੀ ਵੱਡੀ ਸੀ ਕਿ ਬਾਜ਼ਾਰ ਦੇ ਵਿੱਚ ਲਗਭਗ 5 ਤੋਂ 6 ਘੰਟੇ ਚੱਲਦੀ ਰਹੀ ਅਤੇ ਪੂਰਾ ਸਮਰਾਨਾ ਸ਼ਹਿਰ ਸਵੇਰ ਤੋਂ ਹੀ ਵਾਕਵਾ ਕਥਾਵਾਂ ਤੇ ਸ਼ਿਵ ਭਜਨਾਂ ਦੇ ਨਾਲ ਮੰਤਰ ਮੁਗਦ ਰਿਹਾ ਸ਼ਹਿਰ ਵਾਸੀਆਂ ਨੇ ਵੀ ਵੱਡੀ ਸੋਭਾ ਯਾਤਰਾ ਦਾ ਸਵਾਗਤ ਕਰਨ ਲਈ ਕਈ ਥਾਵਾਂ ਤੇ ਫੁੱਲਾਂ ਦੀ ਵਰਖਾ ਕੀਤੀ ਹੈ ਇਸ ਮੌਕੇ ਸਮਰਾਲਾ ਹਲਕਾ ਦੇ ਵਿਧਾਇਕ ਜਗਤਾਰ ਸਿੰਘ ਦਿয়ালਪੁਰਾ ਸਮੇਤ ਸ਼ਹਿਰ ਦੀਆਂ ਕਈ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਸ਼ਿਰਕਤ ਕੀਤੀ ਹੈ ਸਮਰਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਸੰਸਥਾਵਾਂ ਤੇ ਸ਼ਹਿਰ ਵਾਸੀਆਂ ਵੱਲੋਂ 35 ਤੋਂ 40 ਸ਼ਾਨਦਾਰ ਚਾਕੀਆਂ ਕੱਢੀਆਂ ਗਈਆਂ ਨੇ ਤੇ ਲਗਭਗ 20 ਤੋਂ 25 ਲੰਗਰ ਲਗਾਏ ਗਏ ਨੇ ਜੀ ਮਾਜੋ ਰਾਤਰੀ ਦੇ ਮੌਕੇ ਤੇ ਕੀ ਕਹਿਣਾ ਕਰਦੇ ਹੈ ਜੀ ਬਹੁਤ ਪਾਵਨ ਪਵਿੱਤਰ ਤਿਹਾਰ ਆ ਸ਼ਿਵਰਾਤਰੀ ਦਾ ਤਿਹਾਰ ਪੂਰੇ ਭਾਰਤ ਵਿੱਚ ਦੋਸਤਾਂ ਦਾ ਮਨਾਇਆ ਜਾਂਦਾ ਜੋ ਸਾਡੇ ਸ਼ਹਿਰ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜਿਆਦੇ ਦੋਸਤਾਂ ਦਾ ਯਾਤਰਾ ਕੱਢੀ ਜਾਂਦੀ ਹੈ ਜਿਹਦੇ ਸਹਿਯੋਗ ਨਾਲ ਨੀਲਗੜ੍ਹ ਮਾਦੇਵ ਸੇਵਾ ਦੰਤੀ ਦੇ ਸਾਰੇ ਮੈਂਬਰ ਨੇ ਜੋ ਢੋਡੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੀ ਦਰਾਂ ਦੀ ਵਰਤਦੇ ਆ ਰਹੇ ਆਂ ਔਰ ਪਰਿਵਾਰ ਮੈਂਬਰਾਂ ਤਰਾ ਸਾਰਾ ਸ਼ਹਿਰ ਸਾਡਾ ਬਿਯੋਗ ਦੇ। ਦੇਖਣਾ ਜਾਂਦਾ ਕਿ ਸ਼ਹਿਰ ਦੇ ਵਿੱਚ ਜਗਾ ਜਗਾ ਲੰਗਰ ਲੱਗਦੇ ਨੇ ਕੀ ਹੋਰ ਹੋਰ ਕੀਹਦਾ ਸ਼ੋਅ ਹੋ ਜਾਂਦਾ ਇਹਨਾਂ ਨੂੰ। ਸਾਨੂੰ ਸਹਿਯੋਗ ਸਾਰੇ ਸਤਿਮੰਨਤਾ ਨਾਲ ਦੇ ਰਹੇ ਨੇ ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ ਪੈਜੇ ਦੇ ਉੱਪਰ ਵੀ ਦੇ ਰਹੇ ਨੇ। ਹਰ ਜੋ ਜੀ ਸਾਨੂੰ ਲੋੜ ਆ ਉਹ ਲੋਕੀ ਵਾਧ ਚੜ ਕੇ ਦੇ ਰਹੇ ਨੇ ਔਰ ਅਸੀਂ ਆਪ ਕਰਦੇ ਆ ਕਿਤੋਂ ਵੀ ਦੇਦੇ ਰਹਿਣਗੇ ਔਰ ਵਾਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਾਂ 23 ਤਰੀਕ ਦੀ ਮਹਾ ਸ਼੍ਰੀ ਰਾਤਰੀ ਆ ਰਹੀ ਹੈ ਉਸ ਦਿਨ ਕੀ ਕਰਦੇ ਹਾਂ ਅਸੀਂ ਉਸ ਦਿਨ ਜੀ ਚੈਲਾ ਦੇਵਾ ਕਰਾਂਗੇ ਜੀ ਸਾਡੀ ਸੰਗਤ ਸਾਰਾ ਸਾਰਾ ਸਿੱਧ ਸੰਚੈਲਾ ਦੇ ਵਿੱਚ ਅਸੀਂ ਕੀਤਾ ਹੋਇਆ ਤੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ ਜੋ ਵੀ ਲਗਰ ਜੋ ਸਾਡੀ ਸੇਵਾ ਲਾਉਣਗੇ ਜੀ ਨਾਲ ਵਾਧ ਚੜ ਕੇ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਕਿ ਕਿਤਾ ਅੱਜ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਮਹਾ ਸ਼ਿਵਰਾਤਰੀ ਦੇ ਤਿਹਾੜ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਕਿਉਂਕਿ ਕੱਬੀਵਾਰ ਸ਼ਿਵ ਮੰਦਿਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪਰਕਰਮਾ ਕਰਦੀ ਵਾਪਸ ਸ਼ਿਵ ਮੰਦਿਰ ਦੇ ਵਿੱਚ ਧਮਪਤ ਹੋਵੇਗੀ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ੈਰ ਵਾਪੀਆ ਠਾਠਾ ਮਾਰਦਾ ਘੱਟ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਟੇ ਦੇ ਔਰ ਆਪਣੇ ਵਾਲੇ ਦੁਆਰੇ ਘਰਾਂ ਦੇ ਬਾਹਰ ਪੂਰੀ ਕਰ ਰਿਹਾ ਭਗਵਾਨ ਬੋਲੇ ਨਾ ਦੇ ਦਰਸ਼ਨਾਂ ਦੇ ਲਈ ਲੋਕਾਂ ਨੂੰ ਲੋਕਾਂ ਨੂੰ ਇਹ ਮੈਸੇਜ ਇਹ ਲੈ ਕੇ ਆਣੇ ਆ ਵੀ ਆਓ ਭਗਵਾਨ ਬੋਲੇ ਨਾ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਪੂਰੀ ਸੰਗਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਜੀ ਜੋ ਬੱਚੇ ਨੇ ਆਪਣੀ ਸੇਵਾ ਕਰਨ ਇਤਲੀ ਆਪਣੇ ਤੋਂ ਨਾ ਤਾਂ ਤਰੰਦੇ ਨਾ ਜੋੜੋ ਔਰ ਬੁਰੀ ਸੰਗਤ ਤੋਂ ਬਚੋ ਜੈ ਭੋਲੇ ਨਾਰ ਸਰਹਰ ਮਹਾਦੇਵ ਤੋਂ ਪਹਿਲਾ ਦਮ ਆਪਣੇ ਸ਼ਹਿਰ ਨਵਾਬੀਆਂ ਨੂੰ ਇਲਾਕਾ ਨਵਾਬੀਆਂ ਨੂੰ ਮਹਾਸ਼ਿਵ ਰਾਤੀ ਦੇ ਸ਼ੋਭਾ ਅਖਤੇ શ્રી ਢੀਲ ਕੰਟ ਮਹਾਦੇਵ ਸੇਵਾ ਤੋਂ ਮਿੱਧੀ ਵਦੋ ਲੱਖ ਲੱਖ ਮੁਬਾਰਕਵਾ ਦਿਨਾ ਜਿਹੜੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ શ્રી ਢੀਲ ਕੰਟ ਮਹਾਦੇਵ ਸੇਵਾ ਤੋਂ ਮਿੱਧੀ ਇਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹਿਟੂਰ ਧਾਮ ਨਾਲ ਕੱਢੀ ਜਾ ਰਹੀ ਹੈ ਇਹ ਸ਼ੋਭਾ ਯਾਤਰਾ ਸਿਮ ਮੰਦਰ ਡੱਬੀਬੀਆਰ ਤੋਂ ਹੁੰਦੀ ਹੋਈ ਵਾਲਿਕ ਮੰਦਰ ਤੇ ਰਵਿਆਸ ਮੰਦਰ ਤੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਫਿਰ ਬਹਿਲੌਰ ਰੋਡ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ ਉੱਥੋਂ ਫਿਰ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਫਸਟ ਹੈਂਡ ਜੋ ਚੌਕ ਉਸ ਤੋਂ ਬਾਅਦ ਮਾਛੜਾ ਰੋਡ ਤੋਂ ਹੁੰਦੀ ਹੋਈ ਫਿਰ ਫੁੱਲਰ ਭੱਲੇ ਦੇ ਵਿੱਚ ਜਾ ਕੇ ਤੇ ਡੱਬੀਆਰ ਦੇ ਵਿੱਚ ਜਾ ਕੇ ਇਸ ਦੀ ਸਮਾਪਤੀ ਹੁੰਦੀ ਆ ਇਹ ਖੇਡਾਰੇ ਇਸ ਸ਼ੋਭਾ ਯਾਤਰਾ ਦੇ ਵਿੱਚ ਦੂਰੋ ਦੂਰੋ ਜਿਹੜੀਆਂ ਝਾਕੀਆਂ ਨੇ ਸਹਾਰਨਪੁਰ ਤੋਂ ਜਲੰਧਰ ਤੋਂ ਦਿੱਲੀ ਤੋਂ ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਤੇ ਸਹਾਰਨਪੁਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪੜਦੇ ਪੂਰੇ ਸ਼ਹਿਰ ਨੂੰ ਦੋਲਹਣ ਵਾਂਗ ਸਜਾਇਆ ਹੋਇਆ ਇਹ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ 60 70 ਤਰ੍ਹਾਂ ਦੇ ਪਕਵਾਨ ਜੋ ਕਿ ਲੰਗਰ ਕੋਈ ਬਿਸਕੁਟ ਲਾ ਰਿਹਾ ਕੋਈ ਸਮੋਸੇ ਲਾ ਰਿਹਾ ਕੋਈ ਪੁਲਚੇ ਛੋਲੇ ਲਾ ਰਿਹਾ ਕੋਈ ਦੋ ਤੇ ਬੁਲਾ ਰਿਹਾ ਕੋਈ ਵੀ ਮੈਂ ਕਹਿੰਦਾ ਟਿੱਕੀਆਂ ਚਾਟ ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਰ ਦੇ ਵਾਸੀ ਪੂਰੇ ਹੋਮੋਮਾ ਆ ਕੇ ਇਸ ਮਹਾਸ਼ਿਰ ਰਾਤਰੀ ਸ਼ੋਭਾ ਅਭਿਦਰ ਤੇ ਆਪਣਾ ਯੋਗਦਾਨ ਪਾਉਂਦੇ ਨੇ ਅਸੀਂ ਸਾਰੇ ਨੀਰਕੰਟ ਮਹਾਦੇਵ ਵੱਲੋਂ ਸ਼ਹਿਰ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਕਿਉਂਕਿ ਜਿਹੜਾ ਇੱਡਾ ਵੱਡਾ ਕਾਰਜਾ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ ਨਾ ਕਿ ਕਿਸੇ ਇਕੱਲੇ ਬੰਦੇ ਨਾਲ ਅਸੀਂ ਸ਼ਹਿਰ ਨਿਵਾਸੀਆਂ ਨੂੰ ਫੇਰ ਆਪਣੇ ਵੱਲੋਂ ਤੇ ਸ਼੍ਰੀ ਨੀਲਕੰਠ ਮਾਦੇਵ ਜੀ ਸਾਰੇ ਸਾਡੇ ਮੈਂਬਰਾਂ ਦੀ ਜੁਗਲ ਸਾਡੇ ਸਤਿਪ੍ਰੀਤ ਸੇਖੋ ਜੀ ਹਨੀਸ਼ ਕਾਸ਼ਲ ਪਰਮਿੰਦਰ ਵਰਮਾ ਦੌਰਵ ਦੂਆ ਰੂਪਾ ਗੰਗभीर ਸਾਡੇ ਦੀਪਕ ਮਰਵਾਹਾ ਜੀ ਪਰਦੇਸ਼ ਮਰਵਾਹਾ ਜਿੰਨੇ ਵੀ ਸਾਡੇ ਮੈਂਬਰ ਨੇ ਜੁਗਲ ਕਿਸ਼ੋਰ ਸਾਨੀ ਜੀ ਜਿੰਨੇ ਸਾਡੇ ਮੈਂਬਰ ਨੇ ਸਾਰਿਆਂ ਵੱਲੋਂ ਅਸੀਂ ਸ਼ਾਰੇ ਸ਼ਹਿਰ ਦੇ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਹੇ ਹਾਂ